ਦਿੱਲੀ ਦੇ ਵਿੱਚ Khalsa ਜੀ ਇੱਕ ਬਹੁਤ ਵੱਡੀ ਭੂਤਾਂ ਦੀ ਹਵੇਲੀ ਸੀ, ਭੂਤਾਂ ਦੀ ਹਵੇਲੀ, ਪ੍ਰੇਤਾਂ ਦੀ ਹਵੇਲੀ, ਜਿਹਨੂੰ ਭੂਤਾਂ ਦੀ ਹਵੇਲੀ ਵੀ ਕਿਹਾ ਜਾਂਦਾ ਸੀ। ਸਭ ਤੋਂ ਵੱਡੇ ਗੁਨਾਹਗਾਰ ਨੂੰ ਇਸ ਹਵੇਲੀ ਦੇ ਵਿੱਚ Khalsa ਜੀ ਠਹਿਰਾਇਆ ਜਾਂਦਾ ਸੀ। ਇਸ ਹਵੇਲੀ ਦੇ ਵਿੱਚ Khalsa ਜੀ ਬਹੁਤ ਵੱਡਾ ਪ੍ਰੇਤ ਰਹਿੰਦਾ ਸੀ, ਪ੍ਰੇਤ। ਜਿਸ ਗੁਨਾਹਗਾਰ ਜਾਂ ਕੈਦੀ ਨੂੰ ਇਸ ਇਹਦੀ ਹਵੇਲੀ ਵਿੱਚ, ਇਸ ਭੂਤਾਂ ਵਾਲੀ ਹਵੇਲੀ 'ਚ ਠਹਿਰਾਇਆ ਜਾਂਦਾ ਸੀ, ਇਹ ਭੂਤ ਜਾਂ ਪ੍ਰੇਤ ਉਸ ਗੁਨਾਹਗਾਰ ਜਾਂ ਕੈਦੀ ਨੂੰ Khalsa ਦੀ ਮੌਤ ਦੇ ਘਾਟ ਉਤਾਰ ਦਿੰਦਾ ਸੀ। ਉਸ ਜ਼ਮਾਨੇ ਵਿੱਚ ਸਭ ਤੋਂ ਵੱਡੀ ਸਜ਼ਾ Khalsa ਦੀ ਕੈਦੀਆਂ ਵਾਸਤੇ, ਗੁਨਾਹਗਾਰਾਂ ਵਾਸਤੇ ਇਹ ਭੂਤਾਂ ਦੀ ਹਵੇਲੀ ਮੰਨੀ ਜਾਂਦੀ ਸੀ। ਔਰੰਗਜ਼ੇਬ ਆਪਣੇ ਸਿਪਾਹੀਆਂ ਨੂੰ ਕਹਿ ਰਿਹਾ, ਜਲਾਦਾਂ ਨੂੰ ਕਹਿ ਰਿਹਾ, ਦਰੋਗਿਆਂ ਨੂੰ ਕਹਿ ਰਿਹਾ, ਉਸ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਜਿਸ ਦੀ ਮੈਨੂੰ ਤਲਾਸ਼ ਹੈ, ਜਿਸ ਨੂੰ ਮੇਰੇ ਸਿਪਾਹੀ ਆਗਰੇ ਤੋਂ ਫੜ ਕੇ ਦਿੱਲੀ ਲੈ ਕੇ ਆਏ ਨੇ, ਉਸ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਭੂਤਾਂ ਦੀ ਹਵੇਲੀ ਵਿੱਚ ਕੈਦ ਕੀਤਾ ਜਾਵੇ Khalsa ਜੀ। ਪਰ Khalsa ਜੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ Sikhi ਸੋ ਤਨ ਪਾਲਿਆ ਲੈ ਧੂੜ ਮੁਖ ਲਾਵਾ। ਦਿਨ ਛਿਪਣ ਤੇ ਜਾ ਰਿਹਾ ਸੀ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਅੱਜ ਇਸ ਪ੍ਰੇਤਾਂ ਦੀ ਹਵੇਲੀ ਵਿੱਚ ਠਹਿਰਾਇਆ ਗਿਆ। Khalsa ਜੀ, ਜਿਸ ਨੂੰ ਉਸ ਜ਼ਮਾਨੇ ਵਿੱਚ ਸਭ ਤੋਂ ਵੱਡੀ ਸਜ਼ਾ ਮੰਨਿਆ ਜਾਂਦਾ ਸੀ, ਕਹਿੰਦਾ ਨਾ ਗੁਰੂ ਪਿਆਰਿਓ, ਇਹ ਹਵੇਲੀ ਇਸ ਕਿਸਮ ਦੀ ਬਣੀ ਹੋਈ ਸੀ, ਚਾਰ ਚੁਫੇਰਿਓਂ ਗੁਰੂ ਕੀ ਸੰਗਤ, ਇੱਕ ਰਸਤੇ ਤੋਂ ਬਿਨਾਂ ਕੋਈ ਹੋਰ ਰਸਤਾ ਇਹਦੇ ਵਿੱਚ ਨਹੀਂ ਸੀ ਜਾਂਦਾ। ਉਸ ਜ਼ਮਾਨੇ ਵਿੱਚ ਬਿਜਲੀਆਂ ਤੇ ਨਹੀਂ ਸਨ ਆਈਆਂ। ਗੁਰੂ ਕੀ ਸੰਗਤ ਰਾਤ ਦੇ ਸਮੇਂ ਹਨੇਰਾ ਰੱਖਿਆ ਜਾਂਦਾ, ਕੈਦੀਆਂ ਨੂੰ ਹਨੇਰੇ 'ਚ ਰੱਖਿਆ ਜਾਂਦਾ। ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਆਪ ਜੀ ਨੂੰ ਇਸ ਹਵੇਲੀ ਦੇ ਵਿੱਚ ਗੁਰੂ ਕੀ ਸੰਗਤ ਕੈਦੀ ਬਣਾਇਆ ਗਿਆ, ਜਿਵੇਂ ਜਿਵੇਂ ਸੂਰਜ ਛਿਪਦਾ ਜਾ ਰਿਹਾ ਸੀ, ਇਸ ਹਵੇਲੀ ਦੇ ਅੰਦਰ ਪ੍ਰਕਾਸ਼ ਹੁੰਦਾ ਜਾ ਰਿਹਾ ਸੀ, Khalsa ਦੀ ਰੋਸ਼ਨੀ ਹੁੰਦੀ ਜਾ ਰਹੀ ਸੀ। ਬਲਿਹਾਰੀ ਗੁਰ ਆਪਣੇ ਲੋਹਾਰੀ ਤਦਵਾਰ, ਜਿਨ ਮਨ ਤੇ ਦੇਵ ਤਕੀਏ ਕਰਤ ਨਾ ਲਾਗੀ ਵਾਰ। ਇਸ ਜੇਲ੍ਹ ਦੇ ਦਰੋਗੇ, ਇਸ ਜੇਲ੍ਹ ਦੇ ਕਰਮਚਾਰੀ, ਪਹਿਰੇਦਾਰ ਹੈਰਾਨ ਹੋ ਰਹੇ ਸਨ। ਬੜੇ ਬੜੇ ਕੈਦੀ ਆਉਂਦੇ ਨੇ, ਬੜੇ ਬੜੇ ਗੁਨਾਹਗਾਰਾਂ ਨੂੰ ਇਸ ਹਵੇਲੀ ਵਿੱਚ ਰੱਖਿਆ ਜਾਂਦਾ, ਥਰ ਥਰ ਕੇ ਕੰਬਦੇ ਨੇ। ਦਿਨ ਚੜ੍ਹਦੇ ਨੂੰ ਉਹਨਾਂ ਦੀ ਲਾਸ਼ ਤੱਕ ਨਹੀਂ ਮਿਲਦੀ, ਡੈੱਡ ਬਾਡੀ ਤੱਕ ਨਹੀਂ ਮਿਲਦੀ। ਇੱਥੇ ਦੇ ਰਹਿਣ ਵਾਲਾ ਪ੍ਰੇਤ ਮੌਤ ਦੇ ਘਾਟ ਉਤਾਰ ਦਿੰਦਾ।
ਇਹ ਹਵੇਲੀ ਜਿਹਦੇ ਵਿੱਚ ਕਦੇ ਕਿਸੇ ਕਸਮ ਕਿਸਮ ਦੀ ਕੋਈ ਰੋਸ਼ਨੀ ਨਹੀਂ ਕੀਤੀ ਜਾਂਦੀ, ਹਨੇਰੀ ਕਾਲ ਕੋਠੜੀ ਸਮਝ ਲਓ। ਅੱਜ ਇਹਦੇ ਵਿੱਚ ਕਈ ਕਿਸਮ ਦੀਆਂ ਰੋਸ਼ਨਾਈਆਂ ਹੋ ਰਹੀਆਂ ਨੇ। ਦਰੋਗਾ ਜੇਲ੍ਹ, ਇਸ ਹਵੇਲੀ ਦੇ ਕਰਮਚਾਰੀ ਮੁਲਾਜ਼ਮ ਸਭ ਕੁਝ ਵੇਖ ਕੇ ਹੈਰਾਨ ਹੋ ਰਹੇ ਨੇ। Khalsa ਜੀ, ਜੇ ਤੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇੱਥੇ ਚੰਨ ਹੁੰਦੀਆਂ ਉਹ ਘੁਰ ਬਿਨ ਘੁਰ ਅੰਧਾਰ। ਰਾਤ ਦੇ ਬਾਰਾਂ ਵਜੇ ਨੇ ਇਸ ਹਵੇਲੀ ਦਾ ਮਾਲਕ ਪ੍ਰੇਤ ਜਦੋਂ ਆਇਆ, ਇਹ ਪੂਰਨ Guru ਦੇ ਲੱਖਣ ਨੇ। ਪੂਰਨ Guru ਮੁਰਦਿਆਂ ਨੂੰ ਜਿਉਂਦੇ ਕਰ ਸਕਦਾ, ਪੂਰਨ Guru ਪ੍ਰੇਤਾਂ ਦਾ ਉਧਾਰ ਕਰ ਸਕਦਾ। Khalsa ਜੀ, ਕਹਿ ਦਿਓ waheguru. ਜਦੋਂ ਇਹ ਪ੍ਰੇਤ ਆਇਆ, ਇਹਨੇ ਵੇਖਿਆ ਸਾਧ ਤੋਂ ਦੂਰੋਂ ਹੀ ਕੀ ਦੇਖਿਆ, ਕੋਈ ਮਹਾਪੁਰਸ਼ ਭਾਵ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬੈਠੇ ਨੇ। ਇਹ ਪ੍ਰੇਤ Guru Sahib ਦੇ ਦਰਸ਼ਨ ਕਰਦੇ ਸਾਰ ਹੀ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ। Khalsa ਜੀ, Guru Sahib ਦੇ ਚਰਨਾਂ 'ਚ ਨਮਸਕਾਰ ਕਰਨ ਤੋਂ ਪਹਿਲਾਂ ਇਹ ਪ੍ਰੇਤ Khalsa ਜੀ ਵਾਪਸ ਦੌੜ ਗਿਆ ਦਿੱਲੀ ਤੋਂ ਬਾਹਰ। Khalsa ਜੀ, ਜਿੱਥੇ ਗੰਨਿਆਂ ਦੇ ਖੇਤ ਖੜੇ ਸਨ, ਮਾਫ ਕਰਨਾ, ਖੇਤਾਂ ਦੇ ਵਿੱਚੋਂ ਗੰਨੇ ਤੋੜ ਕੇ ਭੰਨ ਕੇ ਗੰਨੇ ਸਾਫ਼ ਕਰਕੇ ਲਿਆ ਕੇ ਗੰਨੇ ਇਸ ਪ੍ਰੇਤ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਦਰਸ਼ਨ ਭੇਟਾ ਰੱਖੇ ਨੇ। Khalsa ਜੀ, ਪੂਰਨ Guru ਤਾਰਦਾ। ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਪਸ਼ੂ ਪ੍ਰੇਤ ਮੁਗਧ ਭੈ ਸਰੋਤੇ, ਹਰ ਨਾਮਾ ਮੁਖ ਗਾਇਆ, ਪੂਰੇ ਗੁਰ ਕੀ ਦੇਖ ਵਡਾਈ। ਇਹ ਆ ਪੂਰਨ Guru ਦੀ ਵਡਿਆਈ, ਅਧੂਰੇ Guru ਦੀ ਵਡਿਆਈ ਨਹੀਂ। ਤਾਂ ਕੀ ਕੀਮਤ ਪੂਰੇ Guru ਦੀ ਕੀਮਤ ਨਹੀਂ ਕਹੀ ਜਾ ਸਕਦੀ। Khalsa ਜੀ, ਸਮਰੱਥ Guru ਚਾਹਵੇ ਤਾਂ ਦੁਨੀਆ ਦਾ ਤਖਤਾ ਪਲਟ ਕੇ ਰੱਖ ਸਕਦਾ Khalsa ਜੀ, ਪਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਇਹ ਤੇ ਰੱਬੀ ਭਾਣੇ ਦੇ ਵਿੱਚ ਵਿਘਨ ਪਾਉਣ ਲਈ ਆਏ, ਮਾਫ ਕਰਨਾ, ਸਗੋਂ ਇਹ ਦੱਸਣ ਵਾਸਤੇ ਆਏ ਸਨ, ਆਪਣੇ ਧਰਮ ਲਈ ਤੇ ਹਰ ਕੋਈ ਸ਼ਹੀਦ ਹੋ ਜਾਂਦਾ, ਦੂਜਿਆਂ ਦੇ ਧਰਮ ਨੂੰ ਬਚਾਉਣ ਵਾਸਤੇ ਕਿਵੇਂ ਸ਼ਹੀਦੀ ਦੇ ਕੇ ਦੂਜਿਆਂ ਦੇ ਧਰਮ ਨੂੰ ਬਚਾਈਦਾ Khalsa ਜੀ, ਇਹ ਦੱਸਣ ਵਾਸਤੇ ਆਏ ਸਨ। ਪ੍ਰੇਤ ਨੇ ਖੇਤਾਂ ਦੇ ਵਿੱਚੋਂ ਗੰਨੇ ਤੋੜੇ ਭੰਨੇ ਕਰਕੇ ਗੰਨੇ ਸਾਫ਼, ਰਾਤ ਦੇ ਬਾਰਾਂ ਇੱਕ ਵਜੇ ਦਾ ਸਮਾਂ, ਲਿਆ ਕੇ ਪ੍ਰੇਤ, ਉਹ ਪ੍ਰੇਤ ਜਿਹੜਾ ਗੁਨਾਹਗਾਰਾਂ ਕੈਦੀਆਂ ਨੂੰ ਸਜ਼ਾਵਾਂ ਦਿੰਦਾ ਸੀ, ਮੌਤ ਦੇ ਘਾਟ ਉਤਾਰਦਾ ਸੀ। ਉੱਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਗਾਵਤ ਉਧਰੇ ਬਿਨਸ ਪਾਪ ਘਨੇਰੇ।
ਰੱਖ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਗੰਨਿਆਂ ਦੀ ਗੱਠੜੀ, ਦੋਵੇਂ ਹੱਥ ਜੋੜ ਕੇ ਪ੍ਰੇਤ ਬੇਨਤੀ ਕਰਦਾ, ਮਹਾਰਾਜ ਬੜੀ ਕਿਰਪਾ ਕੀਤੀ, ਮੇਰੀ ਇਸ ਪ੍ਰੇਤ ਦੀ ਹਵੇਲੀ ਵਿੱਚ ਚਰਨ ਪਾਏ। Guru Sahib ਨੇ ਪੁੱਛਿਆ, ਤੂੰ ਕੌਣ ਹੈ? ਇਹਨੇ ਆਖਿਆ, ਮਹਾਰਾਜ ਅਸੀਂ ਦੋ ਸੱਕੇ ਭਰਾ ਹੁੰਦੇ ਸਾਂ, ਮੇਰੇ ਵੱਡੇ ਭਰਾ ਦੀ ਸਰਕਾਰੇ ਦਰਬਾਰੇ ਬੜੀ ਚੱਲਦੀ ਸੀ। ਮਹਾਰਾਜ ਆ ਜੋ ਹਵੇਲੀ ਹੈ ਇਹ ਮੇਰਾ ਘਰ ਹੁੰਦਾ ਸੀ। ਮੇਰੇ ਭਰਾ ਨੇ ਜ਼ਬਰਦਸਤੀ, ਉਹਦੀ ਸਰਕਾਰੇ ਦਰਬਾਰੇ ਚੰਗੀ ਚੱਲਦੀ ਸੀ, ਉਹਨੇ ਆਪਣਾ ਘਰ ਮਿਲ ਮਿਲਾ ਕੇ ਗੌਰਮੈਂਟ ਦੇ ਮੁਲਾਜ਼ਮਾਂ ਦੇ ਨਾਲ ਆਪਣੇ ਨਾਂ ਕਰਾ ਲਿਆ। ਮੈਂ ਜਾ ਕੇ ਸਰਕਾਰੇ ਦਰਬਾਰੇ ਪਿੱਟਿਆ, ਮੇਰੀ ਕੋਈ ਸੁਣਵਾਈ ਨਾ ਹੋਈ। ਮੈਂ ਆਪਣੇ ਘਰ ਦੇ ਪਿੱਛੇ ਤੜਫਦਾ ਮਰ ਗਿਆ, ਪਰ ਮਹਾਰਾਜ ਮੇਰੇ ਹੱਥ ਵਿੱਚ ਕੁਝ ਨਾ ਲੱਗਾ। ਪਰ ਜਦੋਂ ਅੰਤਮ ਸਮਾਂ ਮੇਰਾ ਆਇਆ, ਮੇਰੀ ਵਾਸ਼ਨਾ ਇਸ ਹਵੇਲੀ 'ਚ ਰਹਿ ਗਈ, ਮੇਰੇ ਘਰ 'ਚ ਰਹਿ ਗਈ। ਅੰਤ ਕਾਲ ਚੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਬ ਜੋਨ ਵਲ ਵਲ ਅਵਤਰੈ। ਵਕਤ ਆਖਿਰ ਜਿਹਦਾ ਧਿਆਨ ਮਾਇਆ ਵਿੱਚ ਚਲਾ ਗਿਆ, ਇਹ Guru Granth Sahib ਦੀ ਬਾਣੀ ਹੈ। ਉਹਨੂੰ ਕਹਿੰਦੇ ਨੇ ਵਾਰ-ਵਾਰ Khalsa ਦੀ ਸੱਪ ਦੀ ਜੂਨੀ ਮਿਲੇਗੀ। ਅਰੇ ਭਾਈ ਗੋਬਿੰਦ ਨਾਮ ਮਤ ਬਿਸਰੈ, ਵਕਤ ਆਖਿਰ ਅੰਤ ਕਾਲ ਜੋ ਇਸਤਰੀ ਸਿਮਰੈ। ਜੇ ਪਤੀ ਦਾ ਧਿਆਨ ਪਤਨੀ ਵਿੱਚ ਚਲਾ ਗਿਆ, ਪਤਨੀ ਦਾ ਧਿਆਨ ਪਤੀ ਵਿੱਚ ਚਲਾ ਗਿਆ, ਉਹਨੂੰ ਵੇਸਵਾ ਦੀ ਜੂਨੀ ਮਿਲੇਗੀ। ਅੰਤਮ ਸਮੇਂ ਤੇ ਜਿਹਦਾ ਧਿਆਨ ਆਪਣੇ ਬੱਚਿਆਂ ਦੇ ਵਿੱਚ ਚਲਾ ਗਿਆ, ਉਹਨੂੰ Guru ਕੀ ਸੰਗਤ ਮਾਫ ਕਰਨਾ, ਉਹਨੂੰ Guru ਕੀ ਸੰਗਤ ਸੂਰ ਦੀ ਜੂਨੀ ਮਿਲੇਗੀ। ਸੂਕਰ ਜੋਨ ਬਲ ਬਲ ਅਵਤਰੈ। ਪਰ ਕਹਿੰਦੇ ਨੇ ਅੰਤ ਕਾਲ ਜੋ ਮੰਦਰ ਸਿਮਰੈ, ਵਕਤ ਆਖਿਰ ਜਿਹਦਾ ਧਿਆਨ ਆਪਣੇ ਮਹਿਲ ਮਾੜੀਆਂ ਵਿੱਚ ਚਲਾ ਗਿਆ, ਘਰ 'ਚ ਚਲਾ ਗਿਆ, ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਸੱਚੇ ਪਾਤਸ਼ਾਹ ਜਦੋਂ ਮੈਂ ਮਰਨ ਲੱਗਾ, ਮੇਰੀ ਵਾਸ਼ਨਾ ਮੇਰੇ ਘਰ ਜਨ ਇਸ ਹਵੇਲੀ ਵਿੱਚ ਰਹਿ ਗਈ, ਮਹਾਰਾਜ ਮਰ ਕੇ ਮੈਨੂੰ ਪ੍ਰੇਤ ਦੀ ਜੂਨੀ ਮਿਲ ਗਈ। ਜਦੋਂ ਮੈਂ ਪ੍ਰੇਤ ਬਣ ਗਿਆ, ਮੈਂ ਆਪਣੇ ਭਰਾ ਦੇ ਸਾਰੇ ਨੂੰ ਪਹਿਲਾਂ ਤਾਂ ਮਾਰਿਆ, ਫਿਰ ਇੱਥੇ ਜਿਹੜਾ ਕੈਦੀ ਆਉਂਦਾ ਸੀ ਉਹਨੂੰ ਮੌਤ ਦਾ ਘਾਟ ਉਤਾਰ ਦਿੰਦਾ ਸੀ। ਪਰ ਗਰੀਬ ਨਵਾਜ ਤੁਹਾਡੇ ਦਰਸ਼ਨ ਕਰਕੇ ਗਰੀਬ ਨਵਾਜ ਮੇਰੇ ਤਪਦੇ ਹਿਰਦੇ ਨੂੰ ਸ਼ਾਂਤੀ ਮਿਲ ਰਹੀ ਹੈ। ਗਰੀਬ ਨਵਾਜ ਕਿਰਪਾ ਕਰਕੇ ਪਹਿਲਾਂ ਤਾਂ ਇਹ ਦੱਸੋ, ਆਪ ਨੇ ਜੋ ਮੇਰੀ ਇਸ ਹਵੇਲੀ ਵਿੱਚ ਚਰਨ ਪਾਏ ਨੇ, ਧੰਨ ਭਾਗ ਮੇਰੇ, ਮੇਰੀ ਇਸ ਪ੍ਰੇਤ ਦੀ ਹਵੇਲੀ ਨੂੰ ਪਵਿੱਤਰ ਕੀਤਾ। ਗਰੀਬ ਨਵਾਜ ਅਗਲੀ ਗੱਲ ਤੇ ਫੇਰ ਕਰਾਂਗਾ, ਪਹਿਲਾਂ ਇਹ ਦੱਸੋ ਗਰੀਬ ਨਵਾਜ ਆਪ ਇੱਥੇ ਕਾਹਦੇ ਵਾਸਤੇ ਆਏ ਹੋ? ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿ ਰਹੇ ਨੇ, ਪ੍ਰੇਤ ਨੂੰ ਕਹਿ ਰਹੇ ਨੇ, ਪ੍ਰੇਮੀਆਂ ਇੱਥੇ ਅਸੀਂ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਆਏ ਹਾਂ। ਅੱਜ ਤੋਂ ਥੋੜੇ ਦਿਨਾਂ ਦੇ ਬਾਅਦ, ਥੋੜੇ ਸਮੇਂ ਤੋਂ ਬਾਅਦ ਅਸੀਂ ਭਾਣਾ ਵਰਤਾ ਕੇ ਨਿਰੰਕਾਰ ਦੇ ਦੇਸ਼ ਨੂੰ ਚਲਿਆ ਜਾਣਾ। ਹਜ਼ੂਰ ਨੇ ਆਉਣ ਵਾਲਾ ਸਾਰਾ ਸਮਾਂ ਦੱਸਿਆ। ਇਸ ਪ੍ਰੇਤ ਨੇ Guru ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ। ਪਾਣੀ ਭਰਦੇ ਸਨ ਪ੍ਰੇਤ ਵੀ Guru Sahib ਦਾ Khalsa ਜੀ। ਇਹਨੇ ਬੇਨਤੀ ਕੀਤੀ ਪਾਤਸ਼ਾਹ, ਇਹਨੇ ਆਖਿਆ ਪਾਤਸ਼ਾਹ ਆਪ ਨੂੰ ਨਿਰੰਕਾਰ ਦੇ ਦੇਸ਼ ਵਿੱਚ ਜਾਣ ਦੀ ਕੀ ਲੋੜ ਹੈ? ਇੱਕ ਵਾਰੀ ਹੁਕਮ ਦਿਓ, ਇੱਕ ਔਰੰਗਜ਼ੇਬ ਤੱਕ ਹੀ ਔਰੰਗਜ਼ੇਬ ਸਮੇਤ ਔਰੰਗਜ਼ੇਬ ਦੀਆਂ ਫੌਜਾਂ ਸਮੇਤ ਦਿੱਲੀ ਦੀਆਂ ਕੰਧਾਂ ਪੱਟ ਕੇ ਸਮੇਤ ਔਰੰਗਜ਼ੇਬ ਦੀਆਂ ਫੌਜਾਂ ਤੇ ਔਰੰਗਜ਼ੇਬ ਚੱਕ ਕੇ ਸੱਟ ਕੇ ਜਮਨਾ ਦੇ ਵਿੱਚ ਇਹਨਾਂ ਨੂੰ ਗਰਕ ਕਰਦੇ ਆ। ਪਾਤਸ਼ਾਹ ਹੁਕਮ ਦਿਓ, ਹੁਕਮ ਦਿਓ ਗਰੀਬ ਨਵਾਜ। Guru Sahib ਨੇ ਆਖਿਆ ਪ੍ਰੇਤਾ ਅਸੀਂ ਰੱਬੀ ਖੇਡ ਦੇ ਵਿੱਚ ਵਿਘਨ ਨਹੀਂ ਪੈਣ ਦੇਣਾ, ਮਾਫ ਕਰਨਾ। ਇਹ ਪ੍ਰੇਤ Guru Sahib ਦੇ ਚਰਨਾਂ ਵਿੱਚ ਢਹਿ ਪਿਆ, ਮਹਾਰਾਜ ਕਿਰਪਾ ਕਰੋ, ਇਹ ਮੇਰੀ ਤੁੱਛ ਜਿਹੀ ਭੇਟਾ, ਹੋਰ ਤੇ ਮੇਰੇ ਕੋਲ ਕੁਝ ਨਹੀਂ, ਜੋ ਗੰਨੇ ਲੈ ਕੇ ਆ ਗੰਨੇ ਚੂਸੋ। ਆਹਾ ਇਹਦੀ ਸ਼ਰਧਾ ਵੇਖ ਕੇ, ਇਹਦਾ ਪ੍ਰੇਮ ਵੇਖ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਇਹਦੇ ਇਹਦੀ ਤਰਫੋਂ ਭੇਟਾ ਕੀਤੇ, ਗੰਨੇ ਚੂਸਨੇ ਪ੍ਰਵਾਨ ਕੀਤੇ। ਜਦੋਂ ਗੰਨੇ ਚੂਸੇ, ਗੰਨਾ ਚੂਸਣ ਤੋਂ ਬਾਅਦ Guru Sahib ਆਪਣਾ ਪਵਿੱਤਰ ਸੀਤ ਪ੍ਰਸਾਦ ਕਹਿ ਲਓ, ਗੰਨੇ ਦੇ ਛਿਲਕੇ ਕਹਿ ਲਓ, ਚੂਸ ਚੂਸ ਕੇ ਇੱਕ ਪਾਸੇ ਰੱਖੀ ਜਾਂਦੇ ਸਨ। ਪ੍ਰੇਤ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੇਰਾ ਵੀ ਉਧਾਰ ਕਰੋ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ। ਇਹਨੇ ਆਖਿਆ ਪਾਤਸ਼ਾਹ ਕਿਰਪਾ ਕਰੋ। ਐਸਾ ਸਤਿਗੁਰੂ ਪਾਤਸ਼ਾਹ ਮੁਰਦਿਆਂ ਨੂੰ ਜਿਉਂਦੇ ਕਰਨ ਵਾਲੇ, ਪ੍ਰੇਤਾਂ ਦਾ ਉਧਾਰ ਕਰਨ ਵਾਲੇ ਅੱਜ ਦਿੱਲੀ ਦੇ ਵਿੱਚ ਆ ਗਏ ਨੇ, ਆ ਗਏ ਨੇ ਹਿੰਦੂ ਧਰਮ ਦੀ ਰਾਖੀ ਕਰਨ ਵਾਸਤੇ। Khalsa ਜੀ ਪਾਤਸ਼ਾਹ ਕਹਿਣ ਲੱਗੇ ਪ੍ਰੇਤ ਨੂੰ ਮੁਕਤੀ ਚਾਹੁੰਦਾ ਹਾਂ ਪਾਤਸ਼ਾਹ ਮੁਕਤੀ ਚਾਹੁੰਦਾ। ਆਖਿਆ ਇੰਜ ਕਰ ਪ੍ਰੇਤਾ, ਇਹ ਸਾਡੇ ਚੂਸੇ ਅਸੀਂ ਜੋ ਗੰਨਾ ਗੰਨੇ ਚੂਸੇ ਨੇ, ਇਹ ਜੋ ਸਾਡੇ ਚੂਸੇ ਛਿਲਕੇ ਨੇ, ਗੰਨੇ ਦੇ ਚੂਸੇ ਛਿਲਕੇ ਨੇ ਜੋ ਤੁਹਾਡੇ ਚੂਸ ਲੈ। ਇਹਨੇ ਆਖਿਆ ਸਤ ਬਚਨ ਮਹਾਰਾਜ, ਸ਼ਰਧਾ ਨੂੰ ਭਗਤੀ ਦੀ ਮਾਂ ਦੱਸਿਆ। ਜਿਵੇਂ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਚੂਸੇ ਛਿਲਕੇ ਕਹਿ ਲਓ, ਮਾਫ ਕਰਨਾ ਪਵਿੱਤਰ ਸੀਤ ਪ੍ਰਸਾਦ ਕਹਿ ਲਓ, ਜਿਵੇਂ ਉਹ ਹਜ਼ੂਰ ਦਾ ਗੰਨੇ ਚੂਸੇ ਦੇ ਚੂਸੇ ਛਿਲਕੇ ਜਦੋਂ ਇਸ ਪ੍ਰੇਤ ਨੇ ਚੂਸਣੇ ਸ਼ੁਰੂ ਕੀਤਾ, Khalsa ਜੀ ਉਧਰੋਂ ਸੱਚਖੰਡ 'ਚ ਬਿਮਾਨ ਆ ਗਿਆ, ਇਧਰੋਂ ਪ੍ਰੇਤ ਦੀ ਰੂਹ ਪ੍ਰੇਤਾ ਜੂਨੀ ਦੇ ਵਿੱਚੋਂ ਨਿਕਲ ਕੇ Khalsa ਦੀ ਬਿਮਾਨ 'ਚ ਬੈਠ ਕੇ ਸੱਚਖੰਡ ਨੂੰ ਚਲੀ ਗਈ ਸੀ। Khalsa ਜੀ ਆਹ ਇਹ ਤਾਂ Guru Sahib ਦੀ ਮੌਜ ਸੀ, ਇਹ ਤਾਂ ਹਜ਼ੂਰ ਦੀ ਮੌਜ ਸੀ Khalsa ਦੀ। ਕਿਹੜਾ ਜੰਮਿਆ ਸੀ ਜੋ ਉਹਨਾਂ ਨੂੰ ਕੈਦੀ ਬਣਾ ਸਕਦਾ? ਅੱਜ ਦਿੱਲੀ ਦਿੱਲੀ ਸਮੇਂ ਤੋਂ ਸਮੇਂ ਬੜੇ ਬੜੇ ਕਮਾਈਆਂ ਵਾਲੇ Sikh ਇੱਥੇ ਹੋਏ। ਬਾਬਾ ਲੱਖੀ ਸ਼ਾਹ ਵਣਜਾਰਾ, ਜਿਹਨੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਵਿੱਤਰ ਧੜ ਦਾ ਸੰਸਕਾਰ ਕੀਤਾ ਸੀ, ਇੱਥੋਂ ਦੇ ਰਹਿਣ ਵਾਲੇ ਸਨ। ਭਾਈ ਮਣੀ Singh, ਜਿਨ੍ਹਾਂ ਨੇ ਸਮਾਂ ਪਾ ਕੇ ਆਪਣੇ ਸਰੀਰ ਦਾ ਬੰਦ ਬੰਦ ਕਟਵਾਇਆ ਸੀ, ਭਾਈ ਮਣੀ Singh ਬਾਬਾ ਲੱਖੀ ਸ਼ਾਹ ਦਾ ਜਵਾਈ ਸੀ Khalsa ਦੀ। ਇੱਥੇ ਦਿੱਲੀ ਦੇ ਰਹਿਣ ਵਾਲੇ ਭਾਈ Sahib ਭਾਈ ਧਰਮਚੰਦ, ਜੋ ਸਤਿਗੁਰ ਪਾਤਸ਼ਾਹ Guru ਕਲਗੀਧਰ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ Khalsa ਦੀ ਵਿਸਾਖੀ ਦੇ ਦਿਹਾੜੇ ਤੇ ਅਨੰਦਪੁਰ Sahib ਪੁੱਜ ਕੇ ਜਿਨ੍ਹਾਂ ਨੇ ਆਪਣਾ ਸੀਸ ਕਲਗੀਧਰ ਪਾਤਸ਼ਾਹ ਦੀ ਤੇਗ ਦੀ ਤਲਵਾਰ ਦੀ ਭੇਟਾ ਕਰਕੇ Guru Sahib ਦੀ ਖੁਸ਼ੀ ਪ੍ਰਾਪਤ ਕੀਤੀ ਸੀ Khalsa ਦੀ। ਇੱਥੇ ਦਿੱਲੀ ਦੇ ਵਿੱਚ ਬੜੇ ਬੜੇ Guru ਕੇ ਜੀਵਨ ਵਾਲੇ ਧਰਮੀ ਪੁਰਖ ਹੋਏ Khalsa ਦੀ। ਰਹੋ ਵਿਚਾਰ।